ਇੱਧਰ ਆ। ਚਲੋ ਚੱਲ ਚੱਲ ਰੀਤ। ਲੈ ਲਾ ਲੈ ਲਾ, ਕਾਲੇ ਰੰਗ ਦੀਆਂ ਦੇ ਦੇ, ਕਾਲੇ ਦੀਆਂ ਕਲੀਆਂ। ਗਰਮੀ ਆ, ਛੇਤੀ ਛੇਤੀ ਲੰਘ ਜਾਓ। ਗਰਮੀ ਬਹੁਤ ਆ, ਤੁਰ ਪੋ, ਆ ਜਾਓ।
ਦਸ ਰੁਪਏ ਪੰਜਾਹ ਰੁਪਏ, ਦਸ ਰੁਪਏ, ਦਸ ਰੁਪਏ।
ਅੜੀ ਪਿੰਡ ਕਿਹੜਾ? Ghanaur. ਇੱਧਰਲੇ ਦਾ ਪੁੱਛੀਏ ਬਾਈ, ਪਿੰਡ ਕਿਹੜਾ? ਸਾਰਾ Ghanaur. ਹਾਂਜੀ ਹਾਂ ਹਾਂ ਵਧੀਆ। ਇਧਰੋਂ ਲਓ ਓਏ, ਆਪਣੇ ਪਿੰਡ ਦੀਆਂ ਦੁਕਾਨਾਂ ਨੇ ਕੋਈ ਵੀ ਲਓ। ਆਓ ਆਓ, ਲਓ ਲਓ। ਮੈਂ ਇੱਧਰ ਇੱਕ ਹੋਰ ਦਾ ਪਿੰਡ ਪੁੱਛਿਆ ਵਾਂ। ਬਾਈ ਪਿੰਡ ਕਿਹੜਾ ਤੇਰਾ? ਸਾਰਾ Ghanaur ਉਧਰ ਵੀ, ਕਿਆ ਬਾਤ ਆ। ਹੋਰ ਕੀ ਹਾਲ ਆ? ਸਾਰਾ Ghanaur ਮੇਲਾ ਲਾਈ ਬੈਠਾ ਬਈ। ਵਾਹ ਵੀਰੇ, ਧੰਨਵਾਦ ਆ। ਹਲ ਕਰਦੇ ਆ ਸ਼ਾਪਿੰਗ ਜੀ। ਚਲੋ ਬਾਹਰ ਨੂੰ, ਗਰਮੀ ਜ਼ਿਆਦੇ ਆ। ਚਲੋ ਚਲੋ ਚਲੋ, ਗਰਮੀ ਬਹੁਤ ਆ।